ਫਰੀਦਕੋਟ ਤੋਂ ਆਜ਼ਾਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਚੋਣ ਜਿੱਤਣ ਵਾਲੇ ਲੋਕ ਸਭਾ ਉਮੀਦਵਾਰਾਂ ਨੂੰ ਸੰਸਦ ਮੈਂਬਰ ਦੀ ਸਹੁੰ ਚੁਕਾਈ ਜਾਵੇ ਅਤੇ ਉਹ ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਸੰਬੰਧੀ ਲੋਕ ਸਭਾ ਸਪੀਕਰ ਨੂੰ ਮਿਲਣਗੇ, ਜੋ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ। ਇਸ ਦੌਰਾਨ ਉਹਨਾਂ ਨੇ ਜਲੰਧਰ ਵਿਧਾਨ ਸਭਾ ਉੱਪਰ ਚੋਣਾਂ ਲਈ ਕਿਸੇ ਵੀ ਉਮੀਦਵਾਰ ਨੂੰ ਸਮਰਥਨ ਨਾ ਦੇਣ ਦੀ ਗੱਲ ਕਹੀ। ਲੁਧਿਆਣਾ ਦੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਮੱਥਾ ਟੇਕਿਆ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਖਾਲਸਾ ਨੇ ਕਿਹਾ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ, ਨਸ਼ਾ ਮੁਕਤੀ ਅਤੇ ਕਿਸਾਨਾਂ ਦੇ ਐਮਐਸਪੀ ਲਾਗੂ ਕਰਨ ਵਰਗੀਆਂ ਮੰਗਾਂ ਨੂੰ ਲੈ ਕੇ ਆਪਣਾ ਸੰਘਰਸ਼ ਜਾਰੀ ਰੱਖਣਗੇ।
ਸੰਗ ਮੈਨੂੰ ਪ੍ਰਧਾਨ ਜੀ ਨੇ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ, ਤਾਂ ਅਸੀਂ ਉਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਹਾਂ। ਮੈਂ ਉਰੇ ਮੱਥਾ ਟੇਕਣ ਆਏ ਹਾਂ।
ਆਇਆ ਪੁੱਤਰ। ਤੇ ਕਿਹੋ ਜਿਹੇ ਸਮੇਂ ਤੇ ਉਹ ਇੱਥੇ ਆਏ ਹੋ ਤੇ ਹੋਰ ਕੀ ਇੱਥੇ ਸ਼ਹਿਰ 'ਚ ਕਿੱਥੇ ਫੇਰਾ ਪਿਆ ਤੁਹਾਡਾ?
ਹੋਰ ਨਹੀਂ, ਉਰੇ ਸਪੈਸ਼ਲੀ ਆਏ ਹਾਂ ਅਸੀਂ, ਉਰੇ ਹੀ ਆਏ ਹਾਂ ਸਪੈਸ਼ਲ ਮੱਥਾ ਟੇਕਣ।
ਉਸ ਦੇ ਵਿੱਚ ਪਾਰਲੀਮੈਂਟ ਵੀ ਸਹੁੰ ਚੱਕ ਲਈ ਹੈ ਤੇ ਕਿਹੋ ਜਿਹੇ ਮੁੱਦੇ ਤੇ ਲੈ ਕੇ ਹੁਣ ਜਾ ਰਹੇ ਹੋ?
ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇਓਰਟੀ ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ ਬੰਦੀ ਸਿੰਘ, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ, ਉਹਦੇ ਵਿੱਚ ਜਿਹੜੀ ਸਜ਼ਾ ਹੈ ਤਿੰਨ ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਇੱਕ ਅ, ਜਲੰਧਰ ਜਿਮਨੀ ਚੋਣ ਲੈ ਕੇ ਕੀ- ਕੀ ਲੱਗ ਰਿਹਾ ਹੈ, ਕਿਉਂਕਿ ਵੱਖ ਵੱਖ ਪਾਰਟੀਆਂ 'ਚ ਤੁਹਾਡਾ ਕਿੰਨਾ ਸਮਰਥਨ ਹੈ?
ਨਹੀਂ, ਸਾਡਾ ਕਿਸੇ ਕੋਲ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ। ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ।
ਜੀ, ਇੱਕ ਸ਼੍ਰੋਮਣੀ ਅਕਾਲੀ ਤੁਹਾਡਾ ਕੀ ਲੈਣਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਹਟਾਓ, ਦੋ ਫਾੜ ਪਾ ਰਿਹਾ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਪੰਥਕ ਜ- ਨੁਮਾਇੰਦਗੀ ਕਰਦੀ ਕਦੇ ਪਾਰਟੀ ਹੁਣ ਹਾਲਾਤ ਨੇ ਤੁਹਾਨੂੰ?
ਨਹੀਂ, ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ। ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ, ਸੀਨੀਅਰ ਲੀਡਰ ਹੈ, ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ ਪਾਰਟੀ ਚਲਾਉਣ ਦੀ, ਉਹ ਫਿਰ ਅੱਡ ਹੋਣਾ ਚਾਹੁੰਦੇ ਆ। ਉਹਨਾਂ ਦਾ ਮੈਟਰ ਹੈ ਜੀ ਆਪਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸੁਖਬੀਰ ਬਾਦਲ ਲਗਾਤਾਰ ਪਹਿਲਾਂ ਵਿਰੋਧ ਹੁੰਦਾ ਰਿਹਾ ਹੈ, ਹਾਂ, ਕੀ ਛੱਡਣਾ ਚਾਹੀਦਾ ਉਹਨਾਂ ਨੂੰ ਕੀ ਲੱਗਦਾ?
ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ, ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ 'ਚ ਅਖੀਰ ਹੋਈ ਗਈ ਆ ਅਖੀਰ ਨੂੰ। ਅਤੇ ਇਸ ਗੱਲ 'ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ।
ਇੱਕ ਬਰਨਾਲਾ ਨੂੰ ਲੈ ਕੇ ਵੀ ਅਜੇ ਅ, ਡਿਬਰੂਗੜ੍ਹ ਚ ਬੰਦ ਨੇ, ਉਹ ਕਹਿੰਦੇ ਅਸੀਂ ਚੋਣ ਲੜਾਂਗੇ। ਅ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹੇਗਾ ਸਮਰਥਨ ਤੁਹਾਨੂੰ ਰਹੇਗਾ?
ਹਾਂਜੀ, ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਅਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਉਹਨਾਂ ਨੇ ਸ਼ੁਰੂ ਕਰ ਰਹੇ ਹੋ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ, ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਅਤੇ ਜਿਹੜੇ ਜਿੱਤੇ ਹੈ ਉਹਨਾਂ ਨੂੰ ਹਾਲੇ ਸਹੁੰ ਵੀ ਨਹੀਂ ਚੁਕਾਈ।
ਜੀ ਜੀ ਤੇ ਤੁਹਾਨੂੰ ਇਸ ਲੈ ਕੇ ਤੁਹਾਡੀ ਪੈਰੈਂਟਸ ਲੈ ਕੇ ਉਸ ਤੋਂ ਇਲਾਵਾ ਤੁਹਾਡਾ ਕੀ ਹੋਰ ਕਹਿਣਾ ਚਾਹੋਗੇ?
ਹਾਂ,
ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣੀ ਜਾਂ ਨਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ, ਡਰੱਗਸ ਨੂੰ ਲੈ ਕੇ ਤੁਹਾਡਾ ਕੀ?
ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ।
ਜੀ ਜੀ ਤੇ ਉਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ ਕਿ ਹੋਰ ਵੀ ਸ- ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ, ਜਿਵੇਂ ਅ, ਭ੍ਰਿਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਸਰਕਾਰ ਦਾਅਵੇ, ਤੁਹਾਨੂੰ ਕੀ ਲੱਗਦਾ ਹੈ ਕਰਪਸ਼ਨ ਜਦ ਤੱਕ ਫਿਰ ਪੁਲਿਸ ਵਾਲੇ ਪਿੱਛੇ ਬਦਲੀਆਂ ਕੀਤੀਆਂ ਸੀਗੀਆਂ ਸੀਐਮ ਸਾਹਿਬ ਨੇ ਵੱਡੇ ਪੱਧਰ ਤੇ?
ਪਹਿਲਾਂ ਜੀ, ਪਹਿਲਾਂ ਵਾਲੀਆਂ ਸਰਕਾਰਾਂ 'ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ, ਹੁਣ ਤਾਂ ਪੈਸੇ ਵੀ ਲੋਕ ਦੇਈ ਜਾਂਦੇ ਆ, ਕੰਮ ਫੇਰ ਨਹੀਂ ਹੁੰਦਾ।
ਜੀ ਜੀ
ਬਹੁਤ ਮਾੜਾ ਹਾਲ ਹੈ ਸਰਕਾਰ ਦਾ। ਬਿਜ਼ਨਸਮੈਨ ਹੈ ਉਹ ਅਲੱਗ ਰੋ ਮਤਲਬ ਰੋਈ ਜਾਂਦੇ ਆ, ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ ਭਗਵੰਤ ਮਾਨ ਦੀ ਸਰਕਾਰ 'ਚ ਹੋਇਆ ਹੈ।
ਜੀ
ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ। ਕੇਜਰੀਵਾਲ ਨੂੰ ਵੀ ਦੇਖ ਕੇ ਕੋਈ ਰਿਸਪੋਂਸੀਬਲ ਬੰਦਾ ਅਪੁਆਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀ ਐਮ। ਨਹੀਂ, ਮੈਂ ਸਮਝਦਾ ਵੀ ਇਹ ਬੰਦਾ ਕਾਬਲ ਨਹੀਂ ਹੈ ਸੀ ਐਮ ਬਣਨ ਦੇ।
ਤੇ ਇਹ ਕਰਜ਼ਾ ਵੀ ਲੈ ਰਿਹਾ ਕਿ ਦੋ ਹਜ਼ਾਰ ਕਰੋੜ ਦਾ ਕਿ ਆਰਡੀਐਫ ਦਾ ਪੈਸਾ ਨਹੀਂ ਆਇਆ ਦੋ ਹਜ਼ਾਰ।
ਕਿਹੜਾ ਕੋਲੋਂ ਦੇਣੇ ਆ ਜੀ?
ਲੋਕਾਂ ਨੇ।
ਕਰਜ਼ਾ ਹੈ, ਬਾਅਦ ਚ ਬਾਹਰ ਚ ਚਲੇ ਜਾਊਗਾ, ਮੁੜ ਕੇ ਸਰਕਾਰੀ ਖਾਤੇ 'ਚ ਪਏ ਰਹਿਣੇ ਆ। ਕਿਹੜਾ ਕਰਜ਼ਾ ਇਹਨੇ ਘਰੋਂ ਦੇਣਾ, ਜਿੰਨਾ ਮਰਜ਼ੀ ਲੈ ਲਵੇ।
ਜੀ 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 ਇੱਕ ਸ਼ੰਭੂ ਬਾਰਡਰ ਤੇ ਕਾਫੀ ਵਿਵਾਦ, ਕਿਉਂਕਿ ਆਲੇ ਪਿੰਡ ਜਿਹੜੇ ਧਰਨਾ ਲੱਗਿਆ, ਆਲੇ ਵਾਲੇ ਪਿੰਡ ਵਾਲੇ ਕਹਿੰਦੇ ਵਿਰੋਧ ਕਰ ਰਹੇ ਨੇ। ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਮਸ- ਸਮੱਸਿਆ ਦਾ ਹੱਲ ਕਦ ਤੱਕ ਹੋ ਸਕਦਾ ਹੈ ਕੋਈ?
ਹੋਣਾ ਚਾਹੀਦਾ ਜੀ, ਇਹ ਸਰਕਾਰ ਨੂੰ ਹੀ ਮੰਗਾਂ ਮੰਨਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ ਐਮ ਐਸ ਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ, ਐਮ ਐਸ ਪੀ ਦੇ ਬਿੱਲ ਆਵੇ ਐਮ ਐਸ ਪੀ 'ਤੇ।
ਜੀ ਜੀ ਜੀ
ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਹੀ ਚਾਹੀਦਾ ਹੈ ਜੀ।
ਤੁਸੀਂ ਹੁਣ MP ਹੋ, ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ, ਤੁਸੀਂ ਇਹਨਾਂ ਦੀ ਮੰਗਾਂ ਰੱਖੋਗੇ ਜਾ ਕੇ ਇੱਥੇ ਸਾਹਮਣੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਅਤੇ ਮੈਂ ਆਹੀ ਰੱਖਿਆ ਹੈ, ਮੰਗ ਹੀ ਰੱਖੀ ਹੈ ਬਈ ਇਹਨਾਂ ਨੂੰ ਐਮ ਐਸ ਪੀ ਦਿੱਤੀ ਜਾਵੇ ਜੀ।
ਇੱਕ
ਆਪਣਾ ਘਰ ਬਾਰ ਛੱਡ ਕੇ ਬਾਹਰ ਸੜਕਾਂ 'ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ, ਬਹੁਤ ਮੁਸ਼ਕਿਲ ਕੰਮ ਹੈ।
ਇੱਕ ਬੁੱਢਾ ਨਾਲਾ ਨਿਕਲਦਾ ਲੁਧਿਆਣਿਓਂ ਅ, ਤੇ ਕਾਫੀ ਪੋਲੂਸ਼ਨ ਦਾ ਕਾਰਨ ਬਣਦਾ ਪਿਆ, ਕਾਫੀ ਪਰੇਸ਼ਾਨ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰਨ ਜਾ ਰਹੇ ਹੋ, ਆਉਂਦੇ ਦਿਨਾਂ 'ਚ ਕੁਝ ਚੱਕਣ ਜਾ ਰਹੇ ਹੋ?
ਕੋਈ ਨਹੀਂ ਜੀ, ਜਿਵੇਂ ਹੀ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ ਫਿਰ ਅਸੀਂ ਦੇਖਦੇ ਹਾਂ ਜੋ ਵੀ, ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ, ਹੈ ਨਾ।
ਜੀ ਜੀ
ਇਹਨੂੰ ਬਹੁਤ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਗਿਆ, ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ। ਹਾਂ, ਇਹਦਾ ਜਿਵੇਂ ਮੈਟਰ ਸਾਡੇ ਕੋਲ ਆਏਗਾ ਅਤੇ ਅਸੀਂ ਇਹਨੂੰ ਕੋਈ ਨਹੀਂ ਦੇਖਾਂਗੇ।
ਠੀਕ ਹੈ ਸਰ, ਚਲਿਏ ਜੀ,
ਠੀਕ ਹੈ।
ਓਕੇ ਜੀ।
ਧੰਨਵਾਦ। ਛੋਟ ਕਰ ਲਓ।